ਦੋਸਤੋ, ਆਪਣੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ, ਕਿਸਾਨ ਭਰਾਵੋ ਆਪਣੇ ਆਪ ਨੂੰ ਬਦਲੋ, ਅਗਲਾ ਸਮਾਂ ਬਹੁਤ ਭਿਆਨਕ ਆ ਰਿਹਾ ਹੈ। ਕਿਸਾਨ ਦੋਸਤੋ, ਕੋਈ ਸਮਾਂ ਸੀ ਜਦੋਂ ਸਾਡੇ ਦੇਸ਼ ਵਿੱਚ ਅਨਾਜ ਦੀ ਕਮੀ ਹੁੰਦੀ ਸੀ। ਉਸ ਵਕਤ ਇਕੱਲਾ ਪੰਜਾਬ ਹੀ ਪੂਰੇ ਦੇਸ਼ ਦਾ ਪੇਟ ਭਰਦਾ ਹੁੰਦਾ ਸੀ, ਕਿਉਂਕਿ ਇੱਥੋਂ ਦੀ ਜ਼ਮੀਨ ਮੁੱਢ ਕਦੀਮੋਂ ਤੋਂ ਹੀ ਬਹੁਤ ਉਪਜਾਊ ਹੈ। ਦੇਸ਼ ਦੀ ਅਨਾਜ ਦੀ ਪੂਰਤੀ ਕਰਨ ਵਾਸਤੇ ਸਾਡੀਆਂ ਸਰਕਾਰਾਂ ਨੇ ਕੋਸ਼ਿਸ਼ਾਂ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਰਸਾਇਣਿਕ ਖਾਦਾਂ ਅਤੇ ਸਪਰੇਆਂ ਦੀ ਵਰਤੋਂ ਕਰਵਾ ਕੇ ਅਨਾਜ ਦੀ ਪੈਦਾਵਾਰ ਵਧਾਉਣ ਵਿੱਚ ਯੋਗਦਾਨ ਪਾਇਆ। ਉੱਨੀ ਸੌ ਬਾਹਠ ਵਿੱਚ ਪੰਜਾਬ ਵਿੱਚ ਲੁਧਿਆਣਾ ਵਿਖੇ ਖੇਤੀਬਾੜੀ ਯੂਨੀਵਰਸਿਟੀ ਦੀ ਸਥਾਪਨਾ ਹੋਈ, ਜਿਸ ਵਿੱਚ ਵਿਗਿਆਨੀਆਂ ਨੇ ਫਸਲਾਂ ਦੀਆਂ ਨਵੀਆਂ ਨਵੀਆਂ ਕਿਸਮਾਂ ਦੀ ਕਾਢ ਕੱਢੀ, ਨਵੇਂ ਨਵੇਂ ਖੇਤੀਬਾੜੀ ਦੇ ਸੰਦਾਂ ਦੀ ਵਰਤੋਂ ਹੋਣ ਲੱਗੀ। ਸਿੱਟੇ ਵਜੋਂ ਜਿੱਥੇ ਸਾਨੂੰ ਅਨਾਜ ਦੀ ਕਮੀ ਮਹਿਸੂਸ ਹੋ ਰਹੀ ਸੀ, ਉੱਥੇ ਵਿਗਿਆਨਕ ਢੰਗ ਨਾਲ ਖੇਤੀ ਹੋਣ ਕਰਕੇ ਅਨਾਜ ਦੀ ਪੈਦਾਵਾਰ ਬਹੁਤ ਵੱਧ ਗਈ ਕਿ ਅੱਜ ਦੇ ਸਮੇਂ ਵਿੱਚ ਸਾਨੂੰ ਅਨਾਜ ਨੂੰ ਭੰਡਾਰ ਕਰਨ ਵਿੱਚ ਸਮੱਸਿਆ ਆ ਰਹੀ ਹੈ। ਸਾਡੇ ਕਿਸਾਨਾਂ ਨੇ ਵੀ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਜਿਹੜਾ ਹਰਾ ਇਨਕਲਾਬ ਅਸੀਂ ਲਿਆ ਰਹੇ ਹਾਂ, ਇਹੀ ਹਰਾ ਇਨਕਲਾਬ ਸਾਡੇ ਗਲੇ ਦੀ ਹੱਡੀ ਬਣ ਜਾਵੇਗਾ। ਜਿਵੇਂ ਜਿਵੇਂ ਅਸੀਂ ਲੋੜ ਤੋਂ ਵੱਧ ਖਾਦਾਂ ਅਤੇ ਕੀੜੇਮਾਰ ਦਵਾਈਆਂ ਦੀ ਵਰਤੋਂ ਕਰਦੇ ਗਏ, ਉਵੇਂ ਉਵੇਂ ਇਹਨਾਂ ਖਾਦਾਂ ਅਤੇ ਕੀਟਨਾਸ਼ਕਾਂ ਦੇ ਸਾਈਡ ਇਫੈਕਟ ਆਉਣੇ ਸ਼ੁਰੂ ਹੋ ਗਏ। ਸਿੱਟੇ ਵਜੋਂ ਸਾਨੂੰ ਅਲੱਗ ਅਲੱਗ ਬਹੁਤ ਸਾਰੀਆਂ ਬਿਮਾਰੀਆਂ ਨੇ ਘੇਰ ਲਿਆ। ਅੱਜ ਦੇ ਸਮੇਂ ਵਿੱਚ ਸਾਡਾ ਸਾਰਾ ਸਾਰਾ ਟੱਬਰ ਬਿਮਾਰੀਆਂ ਦਾ ਸ਼ਿਕਾਰ ਹੋਇਆ ਪਿਆ ਹੈ। ਜੇਕਰ ਅਸੀਂ ਸਮਾਂ ਰਹਿੰਦੇ ਆਪਣੇ ਆਪ ਨੂੰ ਬਦਲ ਲੈਂਦੇ ਤਾਂ ਅੱਜ ਦੇ ਸਮੇਂ ਜਿਸ ਮੋੜ ਉੱਪਰ ਸਾਡੀ ਕਿਸਾਨੀ ਖੜ੍ਹੀ ਹੈ, ਸ਼ਾਇਦ ਇਹ ਤਸਵੀਰ ਕੁਝ ਹੋਰ ਹੁੰਦੀ। ਪੈਸੇ ਦੀ ਭੁੱਖ ਅਤੇ ਸਾਡੀ ਫੋਕੀ ਸ਼ੋਹਰਤ ਨੇ ਇਹ ਜੋ ਫੋਕੀ ਸ਼ੋਹਰਤ ਆ, ਸਾਨੂੰ ਇਹੀ ਲੈ ਕੇ ਬਹਿ ਗਈ। ਅਸੀਂ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਝੋਨੇ ਅਤੇ ਕਣਕ ਦੇ ਚੱਕਰ ਵਿੱਚ ਫਸ ਕੇ ਰਹਿ ਗਏ। ਇਹਨਾਂ ਦੋਨਾਂ ਫਸਲਾਂ ਦੀ ਖੇਤੀ ਸੌਖੀ ਹੋਣ ਕਰਕੇ, ਕਿਉਂਕਿ ਮਸ਼ੀਨਾਂ ਨਾਲ ਬੀਜ ਕੇ ਅਤੇ ਕੰਬਾਈਨਾਂ ਨਾਲ ਕੱਟ ਕੇ ਅਸੀਂ ਇੱਕ ਹਫ਼ਤੇ ਵਿੱਚ ਵਿਹਲੇ ਹੋ ਜਾਂਦੇ ਹਾਂ। ਇਸ ਗੱਲ ਨੇ ਇੱਕ ਤਾਂ ਸਾਨੂੰ ਵਿਹਲੇ ਰਹਿਣ ਦੀ ਆਦਤ ਪਾ ਦਿੱਤੀ, ਦੂਸਰਾ ਅਸੀਂ ਕਣਕ ਅਤੇ ਝੋਨੇ ਤੋਂ ਸਿਵਾਏ ਆਪਣੇ ਖੇਤਾਂ ਵਿੱਚ ਇੱਕ ਵੀ ਬੂਟਾ ਕਿਸੇ ਹੋਰ ਦੂਸਰੀ ਫਸਲ ਦਾ ਨਹੀਂ ਬੀਜਦੇ। ਅਸੀਂ ਸਿਰਫ ਇੱਕੋ ਗੱਲ ਦੇ ਭੁਲੇਖੇ ਵਿੱਚ ਰਹਿ ਗਏ ਕਿ ਜੇਕਰ ਪੰਜਾਬ ਵਿੱਚ ਕਣਕ ਝੋਨਾ ਨਾ ਬੀਜਿਆ ਗਿਆ ਤਾਂ ਪੂਰਾ ਦੇਸ਼ ਭੁੱਖਾ ਮਰ ਜਾਵੇਗਾ। ਪਰ ਅੱਜ ਦੇ ਸਮੇਂ ਵਿੱਚ ਇਹ ਗੱਲ ਨਹੀਂ ਹੈ। ਪਹਿਲਾਂ ਆਪਾਂ ਝੋਨੇ ਅਤੇ ਕਣਕ ਦੀ ਪੂਰੇ ਭਾਰਤ ਵਿੱਚ ਅਲੱਗ-ਅਲੱਗ ਸੂਬਿਆਂ ਵਿੱਚ ਕੁਝ ਗੱਲ ਕਰ ਲੈਂਦੇ ਹਾਂ। ਜਿਸ ਤਰ੍ਹਾਂ ਇਹ ਸਰਕਾਰੀ ਅੰਕੜੇ ਹਨ, ਤਾਂ ਇਹਦੇ ਵਿੱਚ ਦੱਸਿਆ ਗਿਆ ਹੈ ਕਿ ਸਭ ਤੋਂ ਪਹਿਲਾਂ ਆਪਾਂ ਝੋਨੇ ਨੂੰ ਦੇਖਦੇ ਹਾਂ ਵੀ ਝੋਨਾ ਪੰਜਾਬ ਵਿੱਚ ਗਿਆਰਾਂ ਪੁਆਇੰਟ ਅੱਠ ਮਿਲੀਅਨ ਟਨ ਪੈਦਾ ਹੁੰਦਾ, ਯਾਨੀ ਕਿ ਇਹਨੂੰ ਆਪਾਂ ਬਾਰਾਂ ਮਿਲੀਅਨ ਟਨ ਵੀ ਕਹਿ ਸਕਦੇ ਹਾਂ। ਯੂਪੀ ਵਿੱਚ ਸਾਢੇ ਬਾਰਾਂ ਮਿਲੀਅਨ ਟਨ ਹੁੰਦਾ। ਪੱਛਮੀ ਬੰਗਾਲ ਦੇ ਵਿੱਚ ਵੀ ਸਾਢੇ ਪੰਦਰਾਂ ਲੱਖ ਮਿਲੀਅਨ ਟਨ ਇਹ ਝੋਨਾ ਹੁੰਦਾ, ਯਾਨੀ ਕਿ ਪੰਜਾਬ 'ਚ ਬਾਰਾਂ ਲੱਖ ਬਾਰਾਂ ਮਿਲੀਅਨ ਟਨ, ਯੂਪੀ 'ਚ ਸਾਢੇ ਬਾਰਾਂ ਮਿਲੀਅਨ ਟਨ ਅਤੇ ਵੈਸਟ ਬੰਗਾਲ ਦੇ ਵਿੱਚ ਸਾਢੇ ਪੰਦਰਾਂ ਮਿਲੀਅਨ ਟਨ। ਇਸੇ ਤਰ੍ਹਾਂ ਕਣਕ ਦੇਖ ਲੈਂਦੇ ਆਪਾਂ। ਕਣਕ ਪੰਜਾਬ ਦੇ ਵਿੱਚ ਹੁੰਦੀ ਹੈ ਚੌਦਾਂ ਹਜ਼ਾਰ ਅੱਠ ਸੌ ਬਾਈ ਮਿਲੀਅਨ ਟਨ, ਜਾਂ ਆਪਾਂ ਰਾਊਂਡ ਫਿਗਰ 'ਚ ਕਹਿਣਾ ਹੋਵੇ ਤਾਂ ਪੰਦਰਾਂ ਹਜ਼ਾਰ ਮਿਲੀਅਨ ਟਨ ਕਣਕ ਪੰਜਾਬ ਵਿੱਚ ਹੁੰਦੀ ਹੈ। ਹਰਿਆਣੇ 'ਚ ਹੁੰਦੀ ਹੈ ਲਗਭਗ ਗਿਆਰਾਂ ਹਜ਼ਾਰ ਮਿਲੀਅਨ ਟਨ। ਯੂਪੀ 'ਚ ਹੁੰਦੀ ਹੈ ਚੌਂਤੀ ਹਜ਼ਾਰ ਮਿਲੀਅਨ ਟਨ, ਯਾਨੀ ਕਿ ਪੰਜਾਬ ਨਾਲੋਂ ਢਾਈ ਗੁਣਾ ਜ਼ਿਆਦਾ। ਮੱਧ ਪ੍ਰਦੇਸ਼ 'ਚ ਹੁੰਦੀ ਹੈ ਸਾਢੇ ਬਾਈ ਹਜ਼ਾਰ ਮਿਲੀਅਨ ਟਨ, ਮਤਲਬ ਪੰਜਾਬ ਨਾਲੋਂ ਯੂਪੀ 'ਚ ਢਾਈ ਗੁਣਾ ਜ਼ਿਆਦਾ ਕਣਕ ਹੁੰਦੀ ਹੈ ਅਤੇ ਮੱਧ ਪ੍ਰਦੇਸ਼ 'ਚ ਡੇਢ ਗੁਣਾ ਜ਼ਿਆਦਾ ਕਣਕ ਹੁੰਦੀ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਹੁਣ ਭਾਰਤ ਨੂੰ ਸਾਡੇ ਅਨਾਜ ਦੀ ਕੋਈ ਬਾਹਲੀ ਗਰਜ ਨਹੀਂ ਹੈ। ਦੂਸਰਾ, ਸਾਡੀ ਖਾਦਾਂ ਅਤੇ ਸਪਰੇਆਂ ਦੀ ਵੱਧ ਵਰਤੋਂ ਕਰਨ ਕਰਕੇ ਸਾਡੀ ਕਣਕ ਅਤੇ ਝੋਨੇ ਦੀ ਕੁਆਲਿਟੀ ਵੀ ਕੋਈ ਬਹੁਤੀ ਚੰਗੀ ਨਹੀਂ ਹੈ, ਜੋ ਕਿ ਭਾਰਤ ਦੇ ਕਈ ਸੂਬਿਆਂ ਨੇ ਇਸ ਨੂੰ ਰਿਜੈਕਟ ਕਰ ਦਿੱਤਾ ਹੈ, ਫੇਲ ਕਰ ਦਿੱਤਾ ਹੈ। ਸਾਡੀ ਫਸਲ ਨੂੰ ਕੋਈ ਖਰੀਦਣ ਵਾਸਤੇ ਤਿਆਰ ਨਹੀਂ ਹੈ, ਪਰ ਅਸੀਂ ਕਹਿ ਰਹੇ ਹਾਂ ਕਿ ਸਾਨੂੰ ਐਮ ਐਸ ਪੀ ਦਾ ਪੱਕਾ ਕਾਨੂੰਨ ਚਾਹੀਦਾ ਹੈ। ਦੋਸਤੋ, ਇਹ ਤਾਂ ਉਹ ਗੱਲ ਹੋਈ ਕਿ ਅਗਲਾ ਕਹਿੰਦਾ ਥੜੇ 'ਤੇ ਨਾ ਚੜ੍ਹੀਂ ਅਤੇ ਅਸੀਂ ਕਹਿੰਦੇ ਹਾਂ ਪੂਰਾ ਤੋਲ। ਦੋਸਤੋ, ਅਸੀਂ ਆਪਣੇ ਆਪ ਨੂੰ ਨਹੀਂ ਬਦਲਿਆ। ਹਰ ਇੱਕ ਗੱਲ ਵਿੱਚ ਕਾਨੂੰਨ ਨੂੰ ਅਸੀਂ ਆਪਣੇ ਹੱਥਾਂ ਵਿੱਚ ਲੈ ਲੈਂਦੇ ਹਾਂ। ਜੇਕਰ ਕੋਈ ਅਫਸਰ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਵਾਸਤੇ ਜਾਂ ਸਮਝਾਉਣ ਵਾਸਤੇ ਸਾਨੂੰ ਸਾਡੇ ਖੇਤਾਂ ਵਿੱਚ ਆਉਂਦਾ ਹੈ, ਤਾਂ ਅਸੀਂ ਉਸ ਨੂੰ ਬੰਦੀ ਬਣਾ ਕੇ ਉਸ ਤੋਂ ਖੁਦ ਅੱਗ ਉਸੇ ਦੇ ਹੱਥਾਂ ਨਾਲ ਹੀ ਲਵਾਉਂਦੇ ਹਾਂ ਅਤੇ ਵੀਡੀਓ ਬਣਾ ਕੇ ਫਿਰ ਅਸੀਂ ਨੈੱਟ 'ਤੇ ਚਾੜ੍ਹ ਦਿੰਦੇ ਹਾਂ। ਫਿਰ ਅੰਦੋਲਨਾਂ ਵਿੱਚ ਬੈਰੀਅਰਾਂ ਨੂੰ ਆਪਣੇ ਟਰੈਕਟਰਾਂ ਨਾਲ ਪੁੱਟ ਕੇ ਕਾਨੂੰਨ ਦੀ ਉਲੰਘਣਾ ਕਰਦੇ ਹਾਂ। ਨਾਅਰੇ ਲਗਾਉਂਦੇ ਸਮੇਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢਦੇ ਹਾਂ, ਭੱਦੇ ਸ਼ਬਦ ਬੋਲਦੇ ਹਾਂ, ਤੋੜ ਭੰਨ ਕਰਦੇ ਹਾਂ। ਜੇਕਰ ਅੰਦੋਲਨਾਂ ਦੇ ਦੌਰਾਨ ਕੋਈ ਲੀਡਰ, ਸੋਰੀ, ਇਲੈਕਸ਼ਨਾਂ ਦੇ ਦੌਰਾਨ ਕੋਈ ਲੀਡਰ ਵੋਟਾਂ ਮੰਗਣ ਵਾਸਤੇ ਸਾਡੇ ਪਿੰਡਾਂ ਵਿੱਚ ਆਉਂਦਾ ਹੈ, ਤਾਂ ਅਸੀਂ ਉਸ ਨੂੰ ਡਾਂਗਾਂ ਲੈ ਕੇ ਉਸਦੇ ਮਗਰ ਪੈ ਜਾਂਦੇ ਹਾਂ ਅਤੇ ਉਸਨੂੰ ਪਿੰਡ ਵਿੱਚ ਨਹੀਂ ਵੜਨ ਦਿੰਦੇ। ਜਦ ਤੁਸੀਂ ਕਿਸੇ ਨੂੰ ਪੰਜਾਬ ਦੇ ਪਿੰਡਾਂ ਵਿੱਚ ਨਹੀਂ ਵੜਨ ਦਿੰਦੇ, ਤਾਂ ਤੁਹਾਨੂੰ ਦਿੱਲੀ ਵਿੱਚ ਕੌਣ ਵੜਨ ਦੇਵੇਗਾ? ਕਿਉਂਕਿ ਕਾਨੂੰਨ ਤਾਂ ਸਾਰਿਆਂ ਵਾਸਤੇ ਫਿਰ ਬਰਾਬਰ ਹੀ ਹੈ ਨਾ। ਜੇਕਰ ਮੈਂ ਕਿਸਾਨ ਭਰਾਵਾਂ ਵਿੱਚ ਨੁਕਸ ਕੱਢ ਰਿਹਾ ਹਾਂ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਮੋਦੀ ਮੈਂ ਮੋਦੀ ਸਰਕਾਰ ਨੂੰ ਚੰਗਾ ਕਹਿ ਰਿਹਾ ਹਾਂ, ਕਿ ਮੈਂ ਮੋਦੀ ਦੀ ਵਕਾਲਤ ਕਰ ਰਿਹਾ ਹਾਂ। ਸਰਕਾਰ ਚਾਹੇ ਮੋਦੀ ਦੀ ਹੋਵੇ ਜਾਂ ਕਿਸੇ ਹੋਰ ਦੀ ਹੋਵੇ, ਇਹ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਆਮ ਲੋਕ ਤਰੱਕੀ ਕਰਨ ਜਾਂ ਕਿਸਾਨ ਤਰੱਕੀ ਕਰੇ। ਜੇਕਰ ਇਹ ਸਰਕਾਰਾਂ ਚੰਗੀਆਂ ਹੁੰਦੀਆਂ ਹੋਣ ਤਾਂ ਭਾਰਤ ਪੂਰੀ ਦੁਨੀਆ ਦੇ ਦੇਸ਼ਾਂ ਵਿੱਚੋਂ ਸਭ ਤੋਂ ਵਧੀਆ ਦੇਸ਼ ਹੈ। ਭਾਰਤ ਵਰਗੀ ਜ਼ਮੀਨ ਪੂਰੀ ਦੁਨੀਆ ਵਿੱਚ ਨਹੀਂ ਹੈ। ਇਹੋ ਜਿਹੀਆਂ ਨਾ ਮੌਸਮ ਕਿਤੇ ਹੈ, ਨਾ ਰੁੱਤਾਂ ਇੰਨੀਆਂ ਵਧੀਆ ਕਿਸੇ ਹੋਰ ਦੇਸ਼ਾਂ ਵਿੱਚ ਹਨ। ਇੰਨੀ ਉਪਜਾਊ ਇਸ ਦੇਸ਼ ਦੀ ਜ਼ਮੀਨ ਹੈ, ਪਰ ਇੱਥੋਂ ਦੇ ਬੇਈਮਾਨ ਲੀਡਰਾਂ ਨੇ ਹੀ ਸਾਡੇ ਦੇਸ਼ ਦੀ ਤਰਸਯੋਗ ਹਾਲਤ ਬਣਾ ਦਿੱਤੀ ਹੈ। ਸੋ ਦੋਸਤੋ, ਮੈਂ ਤਾਂ ਸਿਰਫ ਇਹੋ ਹੀ ਕਹਾਂਗਾ ਕਿ ਆਪਣੇ ਆਪ ਨੂੰ ਬਦਲੋ, ਆਪਣੇ ਦਿਮਾਗ ਦੀ ਵਰਤੋਂ ਕਰੋ। ਫਸਲਾਂ ਨੂੰ ਸਿੱਧੇ ਰੂਪ ਵਿੱਚ ਵੇਚਣ ਦੀ ਬਜਾਏ ਉਸਨੂੰ ਪ੍ਰੋਸੈਸਿੰਗ ਕਰਕੇ ਵੇਚੋ, ਉਸਦੇ ਪ੍ਰੋਡਕਟ ਬਣਾ ਕੇ ਵੇਚੋ। ਕੁਝ ਅਜਿਹੀਆਂ ਫਸਲਾਂ ਬੀਜੋ ਜਿਨ੍ਹਾਂ ਦੀ ਬਾਹਰਲੇ ਦੇਸ਼ਾਂ ਵਿੱਚ ਮੰਗ ਹੈ। ਆਪਣੀ ਫਸਲ ਦੀ ਕੁਆਲਿਟੀ ਪੈਦਾ ਕਰੋ। ਅੱਜ ਕੰਪੀਟੀਸ਼ਨ ਦਾ ਜ਼ਮਾਨਾ ਹੈ। ਜਿਸ ਆਦਮੀ ਦੀ ਕੁਆਲਿਟੀ ਚੰਗੀ ਹੋਵੇਗੀ, ਉਸੇ ਆਦਮੀ ਦਾ ਮਾਲ ਵਿਕੇਗਾ। ਐਵੇਂ ਐਮ ਐਸ ਪੀ ਮੰਗਦੇ ਮੰਗਦੇ ਆਪਣੇ ਕਿਤੇ ਗੱਭਰੂ ਪੁੱਤ ਨਾ ਗੁਆ ਬੈਠੋ। ਇਹਨਾਂ ਅਖੌਤੀ ਲੀਡਰਾਂ ਦਾ ਕੁਝ ਨਹੀਂ ਵਿਗੜੇਗਾ। ਇਹਨਾਂ ਲੋਕਾਂ ਦਾ ਸਿਰਫ ਬਿਜ਼ਨਸ ਹੈ। ਇਹਨਾਂ ਮਗਰ ਨਾ ਲੱਗੋ, ਆਪਣੇ ਦਿਮਾਗ ਦੀ ਵਰਤੋਂ ਕਰੋ। ਆਪਣੇ ਖੇਤਾਂ ਵਿੱਚ ਸਾਰੀਆਂ ਫਸਲਾਂ ਬੀਜੋ ਅਤੇ ਉਹਨਾਂ ਦੇ ਪ੍ਰੋਡਕਟ ਬਣਾ ਕੇ ਪੈਕਿੰਗ ਕਰਕੇ ਵੇਚੋ, ਤਾਂ ਕਿ ਤੁਸੀਂ ਤਰੱਕੀ ਕਰ ਸਕੋ। ਜੇਕਰ ਤੁਸੀਂ ਕਣਕ ਝੋਨੇ ਮਗਰ ਹੀ ਪਏ ਰਹੇ ਤਾਂ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਆਓ ਆਪਾਂ ਸਾਰੇ ਕਿਸਾਨ ਆਪਣੇ ਆਪ ਨੂੰ ਬਦਲ ਲਈਏ, ਸਮੇਂ ਦੀ ਮੰਗ ਨੂੰ ਦੇਖਦੇ ਹੋਏ ਇਹੋ ਜਿਹੀਆਂ ਫਸਲਾਂ ਬੀਜੀਏ ਜਿਹੜੀਆਂ ਸਾਡੀ ਸਿਹਤ ਵਾਸਤੇ ਵੀ ਠੀਕ ਹੋਣ ਅਤੇ ਸਾਨੂੰ ਵੇਚਣ ਵਿੱਚ ਵੀ ਕੋਈ ਮੁਸ਼ਕਲ ਨਾ ਆਵੇ। ਸੋ ਬੋਲਦੇ ਸਮੇਂ ਮੇਰੇ ਕੋਲੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਹਾਂ। ਜੇਕਰ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ subscribe ਜ਼ਰੂਰ ਕਰ ਦੇਣਾ। ਆਪ ਸਭ ਨੂੰ ਸਤਿ ਸ੍ਰੀ ਅਕਾਲ।